Darpan T V ਨਾਲ ਜੁੜੇ ਸਾਰੇ ਦਰਸ਼ਕਾਂ ਨੂੰ ਸਾਹਿਬ ਸਿੰਘ ਸਿਮਰਨ ਮੱਟੂ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸੋ ਅੱਜ ਅਸੀਂ ਪਹੁੰਚੇ ਹਾਂ ਭਾਰਤੀ ਵਾਲਮੀਕੀ ਆਦਿ ਧਰਮ ਸਮਾਜ ਉੱਨੀ ਸੌ ਚੌਂਹਠ ਦੇ ਰਾਸ਼ਟਰੀ ਸੰਚਾਲਕ ਵੀਰ ਸੁਮਿਤ ਕਾਲੀ ਜੀ ਦੇ ਘਰ ਵਿਖੇ। ਸੋ ਅਸੀਂ ਗੱਲ ਕਰਦੇ ਹਾਂ ਵੀਰ ਜੀ ਉਹਨਾਂ ਨਾਲ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਜੈ ਵਾਲਮੀਕੀ, ਜੈ ਭੀਮ, ਜੈ ਭਾਰਤ। ਮੇਰਾ ਨਾਮ ਸੁਮਿਤ ਕਾਲੀਆ, ਮੈਂ ਭਾਰਤੀ ਵਾਲਮੀਕੀ ਆਦਿ ਧਰਮ ਸਮਾਜ ਉੱਨੀ ਸੌ ਚੌਂਹਠ ਦਾ ਰਾਸ਼ਟਰੀ ਸੰਚਾਲਕ ਹਾਂ। ਸੋ ਆਪ ਜੀ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਅੱਜ ਮੇਰੇ ਗ੍ਰਹਿ ਨਿਵਾਸ 'ਚ ਪਹੁੰਚੇ ਜੀ ਤੇ ਮੀਡੀਆ ਸਾਡਾ ਇਹ ਥੰਮ ਆ ਕਿ ਜਿਹੜਾ ਹਮੇਸ਼ਾ ਹੀ ਸਾਡੀ ਦਲਿਤ ਭਾਈਚਾਰੇ ਦੀ ਆਵਾਜ਼ ਨੂੰ ਬੁਲੰਦ ਕਰਦਾ ਹੈ ਔਰ ਘਰਾਂ ਘਰਾਂ ਦੇ ਵਿੱਚ ਸਾਡਾ ਜਿਹੜਾ ਮੈਸੇਜ ਪਹੁੰਚਾਉਂਦਾ ਵਾ।
ਅ, ਕੁਝ ਵਿਸ਼ੇਸ਼ ਮੁੱਦੇ ਨੇ ਬਾਰੇ ਅਸੀਂ ਅੱਜ ਵੀਰ ਜੀ ਦੇ ਨਾਲ ਗੱਲ ਕਰਾਂਗੇ। ਸੋ ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਅੱਜ ਦੀ ਸਰਕਾਰ ਦੀ। ਜਿਸ ਤਰ੍ਹਾਂ ਹਰ ਵਾਰ ਸਰਕਾਰਾਂ ਬਦਲਦੀਆਂ ਨੇ ਤੇ ਵਿਸ਼ਵਾਸ ਦਿਵਾਉਂਦੀਆਂ ਨੇ ਕਿ ਐਸਸੀ ਭਾਈਚਾਰੇ ਵਾਸਤੇ ਕੁਝ ਨਾ ਕੁਝ ਕੀਤਾ ਜਾਵੇਗਾ, ਕੀ ਉਹ ਸਰਕਾਰਾਂ ਉਹਨਾਂ ਗੱਲਾਂ ਤੇ ਪੂਰੀਆਂ ਉਤਰਦੀਆਂ ਨੇ?
ਦੇਖੋ ਜੀ, ਚਾਹੇ ਅੱਜ ਦੀ ਸਰਕਾਰ ਆ ਤੇ ਚਾਹੇ ਪਿੱਛੇ ਜਿਹੜੀਆਂ ਸਰਕਾਰਾਂ ਰਹਿ ਚੁੱਕੀਆਂ ਵਾ, ਕੋਈ ਵੀ ਜਿਹੜਾ ਬੰਦਾ ਵਾ ਉਹ VOTING ਇਸ ਕਰਕੇ ਕਰਦਾ ਕਿ ਆਉਣ ਵਾਲੇ ਸਮੇਂ ਦੀਆਂ ਜਿਹੜੀਆਂ ਸਰਕਾਰਾਂ ਉਹ ਸਾਡੇ ਮਤਲਬ ਕਿ ਐਸੀ ਭਾਈਚਾਰੇ ਨੂੰ ਕੋਈ ਫੈਸਿਲਿਟੀਆਂ ਦੇਣਗੀਆਂ, ਸਾਡੇ ਬੱਚਿਆਂ ਨੂੰ ਫੈਸਿਲਿਟੀਆਂ ਦੇਣਗੀਆਂ ਔਰ ਸਾਡੀ ਜਿਹੜੀ ਕੋਈ ਮਤਲਬ ਕਿ ਜਦੋਂ ਸਾਨੂੰ ਸਰਕਾਰਾਂ ਵੱਲੋਂ ਕੋਈ ਇਹ ਸੁਵਿਧਾਵਾਂ ਮਿਲਣਗੀਆਂ ਤੇ ਉਹਦੇ ਸੰਬੰਧ ਦੇ ਵਿੱਚ ਅਸੀਂ ਆਪਣੇ ਬੱਚਿਆਂ ਦਾ ਕੋਈ ਮਤਲਬ ਕਿ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਆਪਣੇ ਬੱਚਿਆਂ ਦਾ ਫਿਊਚਰ ਸਿਕਿਉਰ ਕਰ ਸਕਦੇ ਹਾਂ। ਮਗਰ ਜਦੋਂ ਸਮੇਂ ਦੀਆਂ ਸਰਕਾਰਾਂ ਜਿਹੜੀਆਂ ਪਿੱਛੇ ਬਣਾਈਆਂ ਜਾਂ ਹੁਣ ਦੀਆਂ ਵੀ ਬਣਾਈਆਂ ਵਾ, ਉਹ ਹਮੇਸ਼ਾ ਹੀ ਦਲਿਤ ਭਾਈਚਾਰੇ ਨੂੰ ਜਿਹੜੀ ਆ ਨਿਰਾਸ਼ਗੀ ਹੁੰਦੀ ਆ, ਕਿਉਂਕਿ ਤੁਸੀਂ ਦੇਖ ਲਓ ਸ਼ਾਹੂਕਾਰ ਬੰਦਾ ਕੋਈ ਵੋਟ ਨਹੀਂ ਪਾਉਂਦਾ। ਜਦੋਂ ਵੀ ਪਾਉਣਗੇ ਨਾ, ਜਿਹੜੇ ਲੋਕ ਸਰਕਾਰਾਂ ਬਣਾਉਂਦੇ ਆ, ਸਾਡਾ ਐਸੀ ਭਾਈਚਾਰਾ ਜਿਹੜਾ ਸਰਕਾਰਾਂ ਬਣਾਉਂਦਾ ਵਾ, ਉਹ ਹਮੇਸ਼ਾ ਹੀ ਇਸ ਕਰਕੇ ਬਣਾਉਂਦਾ ਕਿ ਕੀ ਨਾਂ ਲੈਂਦੇ ਆ ਕਿ ਆਉਣ ਵਾਲੇ ਸਾਡੇ ਸਮਾਜ ਦੇ ਵਿੱਚ ਸਾਨੂੰ ਕੋਈ ਅੱਛੀ ਸੁਵਿਧਾਵਾਂ ਮਿਲਣ, ਮਗਰ ਹਮੇਸ਼ਾ ਹੀ ਸਾਨੂੰ ਜਿਹੜੀ ਆ ਉਹ ਨਾਰਾਜ਼ਗੀ ਦਾ ਜਿਹੜਾ ਮੂੰਹ ਦੇਖਣਾ ਪੈਂਦਾ ਵਾ। ਹੁਣ ਅੱਜ ਆਮ ਆਦਮੀ ਪਾਰਟੀ ਦੀ ਜਿਹੜੀ ਸਰਕਾਰ ਆ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਹੁਣ ਤੁਸੀਂ ਦੇਖ ਲਓ ਕਿ ਘੱਟ ਤੋਂ ਘੱਟ ਤਿੰਨ ਸਾਢੇ ਤਿੰਨ ਚਾਰ ਚਾਰ ਸਾਲ ਹੋ ਰਹੇ ਆ ਬਣੀ ਨੂੰ। ਉਹ ਇਸ ਕਰਕੇ ਬਣਾਈ ਸੀ ਕਿ ਲੋਕਾਂ ਨੇ ਇੱਕ ਮਤਲਬ ਕਿ ਸੋਚਿਆ ਕਿ ਸ਼ਾਇਦ ਕੋਈ ਆਮ ਆਦਮੀ ਪਾਰਟੀ ਦੀ ਜਿਹੜੀ ਸਰਕਾਰ ਹੈ ਸਾਡੇ ਵਾਸਤੇ ਕੋਈ ਦਲਿਤ ਭਾਈਚਾਰੇ ਵਾਸਤੇ ਕੋਈ ਵਧੀਆ ਚੀਜ਼ ਲਿਆਏਗੀ, ਸਰਕਾਰਾਂ ਦਾ ਵਧੀਆ ਸੁਵਿਧਾ ਸਾਨੂੰ ਇਸ ਪਾਰਟੀ ਦੇਣਗੇ ਲੋਕ। ਮਗਰ ਇਸ ਪਾਰਟੀ ਤੋਂ ਵੀ ਸਾਡਾ ਜਿਹੜਾ ਵਿਸ਼ਵਾਸ ਉੱਠ ਗਿਆ, ਕਿਉਂ ਇਹਨਾਂ ਨੇ ਆਪਣੇ ਸਰਕਾਰੀ ਮਹਿਕਮਿਆਂ ਦੇ ਵਿੱਚ ਸਰਦਾਰ ਭਗਤ ਸਿੰਘ ਜੀ ਦੀ ਫੋਟੋ ਲਗਾਈ, ਬਾਬਾ ਸਾਹਿਬ ਅੰਬੇਡਕਰ ਦੀ ਫੋਟੋ ਲਗਾਈ। ਅਸੀਂ ਲੋਕਾਂ ਨੇ ਦੇਖਿਆ ਕਿ ਸ਼ਾਇਦ ਜਿਨ੍ਹਾਂ ਜਿਨ੍ਹਾਂ ਨੇ ਇਹ ਸੰਘਰਸ਼ਾਂ ਦੀ ਲੜਾਈ ਲੜੀ, ਜਿਨ੍ਹਾਂ ਦੀਆਂ ਨਾਲ ਫੋਟੋਆਂ ਲਾਈਆਂ ਵਾ, ਸ਼ਾਇਦ ਸਾਨੂੰ ਵੀ ਇਹ ਨਿਆਂ ਦੇ ਸਕਣਗੇ। ਮਗਰ ਇਸ ਤਰ੍ਹਾਂ ਨਹੀਂ ਹੋ ਰਿਹਾ। ਮੌਕੇ ਦੀ ਸਰਕਾਰ ਜਿਹੜੀ ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਆ, ਇਹਦੇ ਵੈਸੇ ਅੱਜ ਕੱਲ੍ਹ ਦਲਿਤ ਭਾਈਚਾਰੇ ਨਾਲ ਤੇ ਜ਼ਿਆਦਾ ਹੀ ਅੱਤਿਆਚਾਰ ਕਰਦੀ ਪਈ ਜਦੋਂ ਦੀ ਇਹ ਸਰਕਾਰ ਬਣੀ।
ਅਸੀਂ ਤਾਂ ਬੜਾ ਕੁਝ ਸੋਚਿਆ ਸੀ ਕਿ ਲੋ ਜੀ, ਇਹਨਾਂ ਨੇ ਬਾਨਵੇਂ ਤਰਿਆਨਵੇਂ ਜਿਹੜੀਆਂ ਉਹ ਸੀਟਾਂ ਜਿੱਤੀਆਂ, ਇਹ ਇਸ ਕਰਕੇ ਜਿੱਤੀਆਂ ਸੀ ਕਿ ਆਉਣ ਵਾਲੇ ਸਮੇਂ ਦੇ ਵਿੱਚ ਸ਼ਾਇਦ ਇਹ ਸਾਨੂੰ ਕੋਈ ਅੱਛਾ ਰੂਪ ਦੇਵੇਗੀ, ਸਾਨੂੰ ਕੋਈ ਅੱਛੇ ਫਾਇਦੇ ਦੇਵੇਗੀ। ਮਗਰ ਅੱਜ ਦੇ ਟਾਈਮ ਦੇ ਵਿੱਚ ਸਭ ਨਾਲੋਂ ਨਿਕੰਮੀ ਜਿਹੜੀ ਸਰਕਾਰ ਹੈ, ਉਹ ਆਮ ਆਦਮੀ ਪਾਰਟੀ ਦੀ ਸਰਕਾਰ ਹੈ।
ਤੁਸੀਂ ਗੱਲ ਕੀਤੀ ਹੈ ਬਾਬਾ ਸਾਹਿਬ ਅੰਬੇਦਕਰ ਜੀ ਦੀ ਤਸਵੀਰ ਦੀ। ਜਿਸ ਤਰ੍ਹਾਂ ਦੇਖਿਆ ਗਿਆ ਕਿ ਪਿਛਲੇ ਥੋੜੇ ਚਿਰ ਪਹਿਲੋਂ, ਕੁਝ ਮਹੀਨਿਆਂ ਪਹਿਲੋਂ ਜੋ ਬਾਬਾ ਸਾਹਿਬ ਅੰਬੇਦਕਰ ਜੀ ਦੀ ਮੂਰਤੀ ਦੇ ਨਾਲ ਛੇੜਛਾੜ ਕੀਤੀ ਗਈ ਸੀ, ਤੇ ਹਰ ਵਾਰ ਐਸੀ ਭਾਈਚਾਰੇ ਨੂੰ ਇਸੇ ਤਰ੍ਹਾਂ ਦਬਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਜਾਂ ਫਿਰ ਬਿਨਾਂ ਕਿਸੇ ਗੱਲ ਦੇ ਇਹਨਾਂ ਚੀਜ਼ਾਂ ਨਾਲ ਛੇੜਛਾੜ ਕਰਨ ਤੋਂ ਬਾਵਜੂਦ ਉਸ ਚੀਜ਼ ਦੀ ਕੋਈ ਕਾਰਵਾਈ ਨਹੀਂ ਹੁੰਦੀ, ਉਹਦੇ ਬਾਰੇ ਤੁਸੀਂ ਕੀ ਕਹੋਗੇ?
ਦੇਖੋ ਜੀ, ਬਾਬਾ ਸਾਹਿਬ ਅੰਬੇਡਕਰ ਦੀਆਂ ਫੋਟੋਆਂ ਦੇ ਨਾਲ ਛੇੜਛਾੜ ਕੀਤੀ ਜਾਂਦੀ ਆ, ਉਹਨਾਂ ਦੀਆਂ ਮੂਰਤੀਆਂ ਨੂੰ ਖੰਡਿਤ ਕੀਤਾ ਜਾਂਦਾ ਵਾ, ਤੇ ਕੁਝ ਮਨੂਵਾਦੀ ਲੋਕ, ਸਾਰੇ ਨਹੀਂ ਹੁੰਦੇ, ਕੁਝ ਮਨੂਵਾਦੀ ਲੋਕ ਜਿਹੜੇ ਆ ਉਹ ਬਾਬਾ ਸਾਹਿਬ ਅੰਬੇਡਕਰ ਨੂੰ ਨਹੀਂ ਮੰਨਦੇ, ਉਹਨਾਂ ਦੇ ਸੰਵਿਧਾਨ ਨੂੰ ਨਹੀਂ ਮੰਨਦੇ। ਉਹ ਚਾਹੁੰਦੇ ਆ ਕਿ ਇਹ ਲੋਕਾਂ ਨੂੰ ਫਿਰ ਗੁਲਾਮ ਬਣਾਇਆ ਜਾਵੇ। ਕਿ ਉਹ ਬਾਬਾ ਸਾਹਿਬ ਅੰਬੇਡਕਰ ਨੇ ਇਕੱਲਿਆਂ ਨੇ ਪੜ੍ਹ ਲਿਖ ਕੇ ਭਾਰਤ ਦਾ ਸੰਵਿਧਾਨ ਲਿਖਿਆ ਔਰ ਭਾਰਤ ਦੇਸ਼ ਦੇ ਐਸੀ ਭਾਈਚਾਰੇ ਨੂੰ, ਚਾਹੇ ਉਹ ਐਸੀ ਹੀ, ਚਾਹੇ ਉਹ ਬੀਸੀ ਹੀ, ਚਾਹੇ ਉਹ ਬੀਸੀ ਹੀ, ਚਾਹੇ ਉਹ ਜਨਰਲ ਵਰਗ ਹੀ, ਉਹਨਾਂ ਸਾਰੀਆਂ ਧੀਆਂ ਭੈਣਾਂ ਨੂੰ ਬਾਬਾ ਸਾਹਿਬ ਅੰਬੇਡਕਰ ਨੇ ਅਧਿਕਾਰ ਦਿੱਤੇ। ਅੱਜ ਸਾਡੀਆਂ ਜਿਹੜੇ ਇਹ ਜਿੰਨੇ ਵੀ ਸਾਡਾ ਭਾਈਚਾਰਾ ਵਾ, ਜਿੰਨੇ ਵੀ ਹੋਰ ਵੀ ਅਦਰ ਕਾਸਟ ਤੇ ਭਾਈਚਾਰਾ ਜਿੰਨਾ ਵੀ ਸਾਡਾ ਵਾ, ਉਹਨਾਂ ਦੀਆਂ ਬੇਟੀਆਂ ਜਾਂ ਸਾਡੀਆਂ ਬੇਟੀਆਂ ਦੇਖੋ ਪੜ੍ਹ ਲਿਖ ਕੇ ਅੱਜ ਅੱਛੀ ਅੱਛੀਆਂ ਡਾਕਟਰ ਬਣੀਆਂ ਵਾ, ਵਕੀਲ ਬਣੀਆਂ, ਇੰਜੀਨੀਅਰ ਬਣੀਆਂ ਵਾ, ਆਈ ਪੀ ਐਸ ਅਫਸਰ ਬਣੀਆਂ। ਇਹ ਕਿਹਦੀ ਦੇਣ ਹੈ? ਬਾਬਾ ਸਾਹਿਬ ਅੰਬੇਡਕਰ ਦੀ ਦੇਣ ਹੈ। ਬਾਬਾ ਸਾਹਿਬ ਅੰਬੇਡਕਰ ਨੇ ਧੀਆਂ ਨੂੰ ਪੂਰਾ ਅਧਿਕਾਰ ਦਿੱਤਾ, ਉਹਦੇ ਨਾਲ ਨਾਲ ਆਪਣੇ ਐਸੀ ਭਾਈਚਾਰੇ ਨੂੰ ਅਧਿਕਾਰ ਦਿੱਤਾ। ਅੱਜ ਜਿਹੜੀ ਲੜਾਈ ਆ ਉਹ ਵਿਚਾਰਾਂ ਦੀ ਆ। ਅਸੀਂ ਬਾਬਾ ਸਾਹਿਬ ਅੰਬੇਡਕਰ ਜਿਹੜੇ ਆ ਨਾ, ਸਾਡੇ ਦੂਜੇ ਰੱਬ ਆ ਜਿਨ੍ਹਾਂ ਨੇ ਸਾਨੂੰ ਅਧਿਕਾਰ ਦਿੱਤੇ ਆ। ਤੇ ਇਹ ਲੋਕ ਜਿਹੜੇ ਮਨੂਵਾਦੀ ਲੋਕ ਆ, ਇਹ ਨਹੀਂ ਚਾਹੁੰਦੇ ਕਿ ਇਹ ਆਪਣੇ ਹੱਕ ਲੈ ਸਕਣ। ਜੇ ਬਾਬਾ ਸਾਹਿਬ ਅੰਬੇਡਕਰ ਨੇ ਇਕੱਲਿਆਂ ਨੇ ਲੜਾਈ ਲੜੀ ਸੀ, ਅੱਜ ਉਹਦੇ ਸੈਂਕੜਾ ਜਦੋਂ ਬੱਚੇ ਆ, ਕਰੋੜਾਂ ਜਦੋਂ ਬੱਚੇ ਆ ਜਿਹੜੇ ਉਹਦੀ ਲੜਾਈ ਲੜਨ ਨੂੰ ਅੱਗੇ ਤਿਆਰ ਹੋਏ ਹੋਏ ਆ। ਤੇ ਅੱਜ ਜਿਹੜੀ ਲੜਾਈ ਆ ਸਮਾਜ ਦੀ, ਉਹ ਧਾਰਮਿਕ ਅਤੇ ਸਮਾਜਿਕ ਜਥੇਬੰਦੀਆਂ ਲੜਦੀਆਂ ਹੀ ਪਈਆਂ ਵਾ। ਹੁਣ ਆਉਣ ਵਾਲੇ ਸਮੇਂ ਦੇ ਵਿੱਚ ਜੇ ਵੀ ਕੋਈ ਐਸੀ ਭਾਈਚਾਰੇ ਨਾਲ ਧੱਕਾ ਹੁੰਦਾ ਹੈ ਤਾਂ ਸਮਾਜ ਖਲੋਤਾ ਵਾਸਤੇ।
ਅੰਜਨਾ ਓਮ ਕਸ਼ਯਪ ਜੋ ਭਾਰਤੀ ਨਿਊਜ਼ ਚੈਨਲ ਆਜ ਤੱਕ ਦੇ ਨੇ, ਉਹਨਾਂ ਵੱਲੋਂ ਇੱਕ ਟਿੱਪਣੀ ਕੀਤੀ ਗਈ ਸੀ, ਤੁਸੀਂ ਉਹਨਾਂ ਬਾਰੇ ਕੀ ਕਹੋਗੇ?
ਦੇਖੋ ਜੀ, ਮੈਂ ਉਸ ਭੈਣ ਨੂੰ ਇੰਨੇ ਇੰਨੀ ਸਮਝ ਨਹੀਂ ਹੈਗੀ। ਮੈਂ ਆਪ ਹੈਰਾਨ ਹੁੰਨਾ ਕਿ ਇੱਕ ਐਂਕਰ ਆ, ਤੂੰ ਏਡੀ ਵਧੀਆ ਐਂਕਰ ਆ, ਜੋ ਤੁਸੀਂ ਪੂਰੇ ਭਾਰਤ ਦੇ ਦੇ ਲੋਕ ਨਹੀਂ, ਤੁਹਾਨੂੰ ਦੇਸ਼ਾਂ ਵਿਦੇਸ਼ਾਂ ਦੇ ਲੋਕ ਵੀ ਤੇ ਤੁਹਾਨੂੰ ਦੇਖੋ ਤੁਹਾਡੀਆਂ ਖਬਰਾਂ ਨੂੰ ਸੁਣਦੇ ਆ। ਠੀਕ ਹੈ ਜੀ। ਇਹ ਜਿਹੜੀ ਸੋਚ ਆ, ਇਹ ਮਨੂਵਾਦੀ ਸੋਚ ਆ। ਇਹ ਮਨੂਵਾਦੀ ਇਸ ਕਰਕੇ ਕਿ ਇਹ ਚਾਹੁੰਦੇ ਆ ਕਿ ਮਤਲਬ ਕਿ ਭਾਰਤ ਦੇ ਦੇ ਵਿੱਚ ਪਾੜ ਪਾਉਣਾ।
ਜਾਤੀਵਾਦ ਨੂੰ ਲਿਆਉਣਾ, ਜਾਤੀਵਾਦ ਦੇ ਉੱਤੇ ਸਮਾਜ ਨੂੰ ਲੜਾਉਣਾ। ਤੇ ਅੱਜ ਪੂਰਾ ਭਾਰਤ ਦੇਸ਼ ਨੇ ਇਸ ਵਿਰਾਂਗੀ ਦਾ ਵਿਰੋਧ ਕੀਤਾ। ਉਹ ਇਸ ਕਰਕੇ ਕੀਤਾ ਕਿ ਇਹਨੇ ਭਗਵਾਨ ਵਾਲਮੀਕੀ ਮਹਾਰਾਜ ਦੀ ਛਵੀ ਨੂੰ ਧੂਮਲ ਕੀਤਾ ਔਰ ਉਹਨਾਂ ਦੀ ਛਵੀ ਨੂੰ ਖਰਾਬ ਕੀਤਾ। ਤੇ ਸਾਡੇ ਜਿਹੜੇ ਭਾਈਚਾਰਾ, ਐਸੀ ਭਾਈਚਾਰਾ ਵਾ, ਸਾਡੀ ਧਾਰਮਿਕ ਜਥੇਬੰਦੀਆਂ ਨੇ ਪੂਰਾ ਸੰਘਰਸ਼ ਕਰਕੇ ਉਸ ਵਿਰਾਂਗੀ ਦੇ ਉੱਤੇ ਪਰਚਾ ਦਰਜ ਕਰਾਇਆ। ਔਰ ਮੈਂ ਬੇਨਤੀ ਕਰੂੰਗਾ ਕਿ ਜਿਹੜੇ ਲੋਕ ਭਗਵਾਨ ਵਾਲਮੀਕੀ ਮਹਾਰਾਜ ਦੀ ਛਵੀ ਨੂੰ ਧੂਮਲ ਕੀਤੇ ਹੈ, ਧੂਮਲ ਕਰਦੇ ਆ ਜਾਂ ਬਾਬਾ ਸਾਹਿਬ ਅੰਬੇਡਕਰ ਦੀ ਛਵੀ ਨੂੰ ਧੂਮਲ ਕਰਦੇ ਆ, ਇਹ ਲੋਕ ਬਖਸ਼ਣੇ ਨਹੀਂ ਚਾਹੀਦੇ। ਕਿਉਂ ਕਿ ਜੇ ਇਹ ਇਹਨਾਂ ਲੋਕਾਂ ਨੂੰ ਅਸੀਂ ਛੱਡਾਂਗੇ ਜਾਂ ਇਹਨਾਂ ਨੂੰ ਲੋਕਾਂ ਨੂੰ ਅਸੀਂ ਬਖਸ਼ਾਂਗੇ ਤੇ ਫਿਰ ਇਹਨਾਂ ਦੀ ਜਿਹੜੀ ਆ ਇਹ ਅਤਿਆਚਾਰ ਹੋਰ ਵਧੇਗਾ। ਤੇ ਕਿਉਂਕਿ ਇਹਨਾਂ ਦੇ ਇਹਨਾਂ ਨੂੰ ਨੱਥ ਪਾਉਣੀ ਬਹੁਤ ਜ਼ਰੂਰੀ ਆ। ਤੇ ਜਿਹੜਾ ਵੀ ਕੋਈ ਮਤਲਬ ਕਿ ਇਹਨਾਂ ਦੇ ਛੇੜਖਾਨੀ ਕਰਦਾ ਵਾ ਜਾਂ ਵਾਲਮੀਕੀ ਮਹਾਰਾਜ ਦੀ ਛਵੀ ਨੂੰ ਧੂਮਲ ਕਰਦਾ, ਇਹਨਾਂ ਨੂੰ ਸੋਧਾ ਜ਼ਰੂਰ ਲਾਉਣਾ ਚਾਹੀਦਾ ਵਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਦੂਜਿਆਂ ਨੂੰ ਵੀ ਅਕਲ ਆ ਸਕੇ।
ਗੱਲ ਕਰੀਏ ਬਾਲੀਵੁੱਡ ਵਾਲੀ ਸਾਈਡ ਜਾਣ ਦੀ, ਤੇ ਬਾਲੀਵੁੱਡ ਦੇ ਜੋ ਐਕਟਰ ਅਕਸ਼ੇ ਕੁਮਾਰ ਨੇ, ਉਹਨਾਂ ਵੱਲੋਂ ਵੀ ਕੁਝ ਵਿਸ਼ੇਸ਼ ਤਰੀਕੇ ਦੀ ਜਿਹੜੀ ਵੀਡੀਓਜ਼ ਵਗੈਰਾ ਨੇ ਜਾਂ ਫਿਰ ਕੁਝ ਭਗਵਾਨ ਵਾਲਮੀਕ ਜੀ ਦੀ ਬਾਰੇ ਕੁਝ ਗਲਤ ਤਰੀਕੇ ਦੀ ਵੀਡੀਓਜ਼ ਬਣਾਏ ਜਾ ਰਹੇ ਨੇ, ਔਰ ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ ਜੀ, ਇੱਕ ਅਕਸ਼ੇ ਕੁਮਾਰ ਦੀ ਜਿਹੜੀ ਫਿਲਮ ਇਹ ਇੱਕ ਵੀਡੀਓ ਸੀ ਰਿਲੀਜ਼ ਹੋਈ ਸੀ ਸੋਸ਼ਲ ਮੀਡੀਆ ਦੇ ਵਿੱਚ, ਉਹਦੇ ਉੱਤੇ ਅਸੀਂ ਕੰਪਲੇਂਟ ਵੀ ਦਿੱਤੀ ਆ ਔਰ ਉਸ ਕੰਪਲੇਂਟ ਨੂੰ ਹਲੇ ਮਤਲਬ ਕਿ ਬੰਦ ਨਹੀਂ ਕੀਤਾ ਗਿਆ, ਉਹ ਔਨ ਰਿਕਾਰਡ ਚੱਲਦੀ ਪਈ ਹੈ ਹਲੇ। ਔਰ ਪ੍ਰਗਟ ਦਿਨ ਆ ਭਗਵਾਨ ਵਾਲਮੀਕੀ ਮਹਾਰਾਜ ਜੀ ਦਾ ਆ ਗਿਆ ਸੀ, ਅਸੀਂ ਆਪਣੇ ਪਰਿਵਾਰ 'ਚ ਹੀ ਆਪਣੇ ਸਮਾਜ ਦੇ ਵਿੱਚ ਉਹਨੂੰ ਰਲ ਮਿਲ ਕੇ ਮਨਾਇਆ। ਹੁਣ ਅਸੀਂ ਮਤਲਬ ਕਿ ਪ੍ਰਗਟ ਦਿਨ ਤੋਂ ਫ੍ਰੀ ਹੋ ਗਏ ਆ। ਹੁਣ ਅਸੀਂ ਜਿਹੜੀ ਅਕਸ਼ੇ ਕੁਮਾਰ ਨੇ ਜਿਹੜੀ ਇਹ ਆਪਣੀ ਵੀਡੀਓ ਅਪਲੋਡ ਕੀਤੀ YouTube ਦੇ ਉੱਤੇ, ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਕਿ ਉਹਨੂੰ ਬੁਲਾਇਆ ਜਾਵੇ, ਉਹ ਆਪਣਾ ਆ ਕੇ ਇੱਥੇ ਸਪਸ਼ਟੀਕਰਨ ਕਰੇ ਕਿ ਇਹ ਵੀਡੀਓ ਕਿਸ ਤਰ੍ਹਾਂ ਬਣੀ, ਇਹ YouTube ਤੇ ਕਿਸ ਤਰ੍ਹਾਂ ਗਈ ਔਰ ਇਹਨੇ ਜਿਹੜਾ ਇਹਦੀ ਇਹਨੇ ਆਪਣੀ ਹੀ ਇੱਕ ਫੋਟੋ ਜਿਹੜੀ ਉਹਦੀ ਉਹਦੀ ਜਿਹੜੀ ਭਗਵਾਨ ਵਾਲਮੀਕੀ ਮਹਾਰਾਜ ਦਾ ਰੂਪ ਬਣਾ ਕੇ ਵੀਡੀਓ ਵਾਇਰਲ ਹੋਈ ਆ ਉਹਦੇ ਵਿੱਚ ਔਰ ਉਹਦੇ 'ਚ ਛਵੀ ਉਹਨਾਂ ਦੀ ਖਰਾਬ ਕੀਤੀ ਆ, ਉਹ ਆਪਣਾ ਸਪਸ਼ਟੀਕਰਨ ਕਰੇ ਭਗਵਾਨ ਵਾਲਮੀਕੀ ਮਹਾਰਾਜ ਦੇ ਤੀਰਥ ਦੇ ਵਿੱਚ ਆ ਕੇ ਸਾਧੂ ਸੰਤਾਂ ਦੇ ਅੱਗੇ, ਠੀਕ ਹੈ। ਜੇ ਉਹ ਨਹੀਂ ਕਰੇਗਾ ਤੇ ਫਿਰ ਸੰਘਰਸ਼ ਜਿਹੜਾ ਉਹਨੂੰ ਤਿੱਖਾ ਕੀਤਾ ਜਾਏਗਾ, ਫਿਰ ਇਹਦੇ ਉੱਤੇ ਜਿਹੜੇ ਕੋਈ ਧਰਨੇ ਪ੍ਰਦਰਸ਼ਨ ਵੀ ਕੀਤੇ ਜਾਣਗੇ। ਜੇ ਫਿਰ ਕਿਸੇ ਦਾ ਕੋਈ ਜਾਨੀ ਮਾਲੀ ਨੁਕਸਾਨ ਹੋਇਆ ਤਾਂ ਪੁਲਿਸ ਪ੍ਰਸ਼ਾਸਨ ਔਰ ਪੰਜਾਬ ਸਰਕਾਰ ਹੋਏਗੀ।
ਬਾਰ-ਬਾਰ ਐਸੀ ਭਾਈਚਾਰੇ ਦੇ ਧਰਮ ਤੇ ਭਗਵਾਨ ਵਾਲਮੀਕ ਜੀ ਦੇ ਧਾਰਮਿਕ ਚੀਜ਼ਾਂ ਜਿਹੜੀਆਂ ਨੇ, ਉਹਨਾਂ ਨਾਲ ਬਾਰ-ਬਾਰ ਛੇੜਛਾੜ ਕਰਨ ਵਾਲੇ ਲੋਕਾਂ ਨੂੰ ਤੁਸੀਂ ਕੀ ਮੈਸੇਜ ਦੇਣਾ ਚਾਹੋਗੇ?
ਦੇਖੋ ਜੀ, ਅਸੀਂ ਤੇ ਉਹਨਾਂ ਨੂੰ ਸਮਝਾਉਣਾ ਚਾਹੁੰਦੇ ਹਾਂ ਕਿ ਜਿਹੜੀ ਛਵੀ ਤੁਸੀਂ ਖਰਾਬ ਕਰਦੇ ਜੀ, ਇਹ ਚੀਜ਼ਾਂ ਨੂੰ ਹਟ ਜਾਓ, ਨਹੀਂ ਤੇ ਫਿਰ ਜੇ ਤੁਸੀਂ ਇਹ ਚੀਜ਼ ਨੂੰ ਨਹੀਂ ਕਰੋਗੇ ਤੇ ਫਿਰ ਮਜਬੂਰਨ ਜਿਹੜਾ ਵਾ ਵਾਲਮੀਕੀ ਸਮਾਜ ਐਸੀ ਭਾਈਚਾਰਾ ਇਹ 'ਤੇ ਸੰਘਰਸ਼ ਕਰੇਗਾ ਤੇ ਕੱਲ੍ਹ ਨੂੰ ਜੇ ਫਿਰ ਕਿਸੇ ਨੂੰ ਕੋਈ ਸੋਧਾ ਵੀ ਲਾਉਣਾ ਪਿਆ ਤਾਂ ਜ਼ਰੂਰ ਲਾਵਾਂਗੇ।
ਅੱਜ ਤੋਂ ਇੱਕ ਮਹੀਨੇ ਪਹਿਲਾਂ ਇੱਕ ਨਿਊਜ਼ ਕਾਫੀ ਵਾਇਰਲ ਹੋਈ ਸੀ, ਜਿਹਦੇ ਵਿੱਚ ਕਿ ਇੱਕ ਪੰਜ ਸਾਲ ਦੇ ਬੱਚੇ ਦੇ ਨਾਲ ਬਹੁਤ ਹੀ ਦਰਿੰਦਗੀ ਵਰਤੀ ਗਈ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ ਜੀ, ਉਸ ਬੱਚੇ ਦੇ ਨਾਲ ਜਿਹੜਾ ਸ਼ੋਸ਼ਣ ਕੀਤਾ ਗਿਆ, ਉਸ ਬੱਚੇ ਦਾ ਦਰਦਨਾਕ ਉਹਦੇ ਨਾਲ ਘਟਨਾ ਹੋਈ, ਇਹ ਬੜੀ ਕੀ ਨਾਲ ਦੇ ਦਿਲ ਇਹਦੇ ਵਿੱਚ ਨਾ ਮਤਲਬ ਨਿਚੋੜਿਆ ਗਿਆ ਕਿ ਹੈਰਾਨ ਹੁੰਦੇ ਆ ਕਿ ਸਰਕਾਰਾਂ ਜਾਂ ਪ੍ਰਸ਼ਾਸਨ ਇੰਨੀ ਉਸ ਬੱਚੇ ਨਾਲ ਦਰਿੰਦਗੀ ਹੋਈ ਤੇ ਉਸ ਬੰਦੇ ਦੇ ਉੱਤੇ ਜਿਹੜੀ ਕਾਰਵਾਈ ਆ, ਜਿਹੋ ਜਿਹੀ ਉਹਨੇ ਦਰਿੰਦਗੀ ਕੀਤੀ ਉਹੋ ਜਿਹੀ ਉੱਤੇ ਕਾਰਵਾਈ ਨਹੀਂ ਹੋਈ। ਇਹੋ ਜਿਹੇ ਬੰਦੇ ਨੂੰ ਤੇ ਚੌਂਕ ਦੇ ਵਿੱਚ ਖਿਲਾਰ ਕੇ ਗੋਲੀ ਮਾਰ ਦੇਣੀ ਚਾਹੀਦੀ ਹੈ ਜਾਂ ਉਹਨੂੰ ਚੌਂਕ ਦੇ ਵਿੱਚ ਫਾਂਸੀ ਦੇ ਵਿੱਚ ਲਟਕਾਇਆ ਜਾਵੇ। ਇਹੋ ਜਿਹੇ ਬੰਦਿਆਂ ਨੂੰ ਜਿਹੜੀ ਆ ਜਿਹੜੀ ਮੌਤ ਦੀ ਸਜ਼ਾ ਦੇਣੀ ਚਾਹੀਦੀ ਕਿ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਵੀ ਕਿਸੇ ਬੱਚੇ ਦੇ ਨਾਲ ਕਿਸੇ ਤਰ੍ਹਾਂ ਦੀ ਗਲਤ ਦਰਿੰਦਗੀ ਨਾ ਕਰ ਸਕੇ। ਤੇ ਅਸੀਂ ਤੇ ਸਰਕਾਰਾਂ ਨੂੰ ਚਾਹ ਕਹਿੰਦੇ ਆ ਕਿ ਇਹੋ ਜਿਹੇ ਲੋਕ ਜਿਹੜੇ ਸ਼ਰੇਆਮ ਸੜਕਾਂ ਦੇ ਉੱਤੇ ਟੰਗਾ ਦੇਣੇ ਚਾਹੀਦੇ ਆ, ਅਕਲ ਆਉਣੀ ਚਾਹੀਦੀ ਆ। ਤੇ ਜਿਹੜੇ ਲੋਕ ਇਹੋ ਜਿਹੀ ਦਰਿੰਦਗੀ ਕਰਦੇ ਨੇ, ਅਸੀਂ ਤੇ ਆਪ ਹੈਰਾਨ ਹੁੰਦੇ ਕਿ ਸਰਕਾਰਾਂ ਇਹ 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 ਸਰਕਾਰਾਂ ਦਾ ਹਾਲ ਆ, ਹੈਂ, ਇਹ ਪ੍ਰਸ਼ਾਸਨ ਦਾ ਹਾਲ ਆ। ਅੱਜ ਉਹ ਦੂਸਰੇ ਜਿਹੜੇ ਲੋਕ ਆ ਉਹ ਵੀ ਡਰ ਦੇ ਮਾਰੇ, ਲੋਕਾਂ 'ਚ ਇੰਨੀ ਇਹ ਹੈਗੀ ਆ ਮਤਲਬ ਡਰ ਖੋਫ ਕਿ ਲੋਕ ਆਪਣੇ ਬੱਚੇ ਨਹੀਂ ਬਾਹਰ ਕੱਢ ਸਕਦੇ। ਸਰਕਾਰਾਂ ਨੂੰ ਚਾਹੀਦਾ ਇਸ ਚੀਜ਼ ਦੇ ਉੱਤੇ ਨੱਥ ਪਾਉਣੀ।
ਪਿੱਛੇ ਜਿਹੇ ਜੋ ਹੜ੍ਹ ਆਏ ਸਨ, ਉਹਨਾਂ ਦੇ ਵਿੱਚ ਪੰਜਾਬ ਦੇ ਐਸੀ ਭਾਈਚਾਰੇ ਜਾਂ ਫਿਰ ਆਮ ਅਦਰ ਕਾਸਟ ਜੋ ਉਹਨਾਂ ਲੋਕਾਂ ਦੇ ਘਰ ਜਾਨੀ ਮਾਲੀ ਕਾਫੀ ਨੁਕਸਾਨ ਹੋਇਆ, ਉਹਨਾਂ ਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ ਜੀ, ਪਿੱਛੇ ਜਿਹੜੇ ਹੜ੍ਹ ਆਏ ਆ ਉਸ ਟਾਈਮ ਦੇ ਵਿੱਚ ਲੋਕ ਚਾਹੁੰਦੇ ਸੀ ਕਿ ਸਰਕਾਰਾਂ ਵੱਲੋਂ ਉਸ ਪਰਿਵਾਰਾਂ ਨੂੰ ਫੈਸਿਲਿਟੀਆਂ ਮਿਲ ਸਕਣ, ਮਗਰ ਅੱਜ ਤੱਕ ਉਹ ਸਰਕਾਰ ਜਿਹੜੀ ਸਰਕਾਰ ਹੈ, ਸਰਕਾਰ ਨੇ ਕਿਸੇ ਤਰ੍ਹਾਂ ਦੀ ਵੀ ਗਰੀਬ ਪਰਿਵਾਰਾਂ ਨੂੰ, ਜਿਨ੍ਹਾਂ ਦੇ ਘਰ ਟੁੱਟ ਗਏ ਆ, ਜਿਨ੍ਹਾਂ ਦੇ ਡੰਗਰਾਂ ਦਾ ਨੁਕਸਾਨ ਹੋਇਆ, ਜਿਨ੍ਹਾਂ ਦੀ ਪੈਲੀਆਂ ਦਾ ਨੁਕਸਾਨ ਹੋਇਆ, ਜਿਹੜੇ ਘਰੋਂ ਬੇਘਰ ਹੋ ਗਏ ਆ, ਸਰਕਾਰ ਵੱਲੋਂ ਇਹਨਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਫੈਸਿਲਿਟੀ ਨਹੀਂ ਹੈ। ਅਸੀਂ ਤੇ ਬੜਾ ਕੁਝ ਸੋਚਿਆ ਸੀ ਕਿ ਸਾਡੇ ਮਤਲਬ ਕਿ ਜਿਹੜੀ ਹੁਣ ਐਡਾ ਵੱਡਾ ਹੜ੍ਹ ਦੇ ਵਿੱਚ ਲੋਕ ਪੀੜਤ ਹੋਏ ਆ, ਕਿੱਡੇ ਕਿੱਡੇ ਡਰੇ ਮਤਲਬ ਕਿ ਸਿੰਗਰਾਂ ਨੇ ਲਾ ਲਓ ਤੁਸੀਂ, ਆ ਮਤਲਬ ਹੀਰੋਆਂ ਨੇ ਲਗਾ ਲਓ, ਹੋਰ ਵੀ ਕਈ ਲੋਕ ਜਿਹੜੇ ਆ, ਉਹਨਾਂ ਤੋਂ ਇਲਾਵਾ ਵੀ ਕਈ ਲੋਕ ਜਿਹੜੇ ਮਦਦ ਕਰਨ ਵਾਲੇ ਲੋਕ ਜਿਹੜੇ ਇਨਸਾਨੀਅਤ ਨੂੰ ਸਮਝਦੇ ਨੇ, ਉਹ ਲੋਕਾਂ ਨੇ ਵੱਧ ਚੜ੍ਹ ਕੇ ਜਿਹੜੀ ਮਦਦ ਉਹਨਾਂ ਪਰਿਵਾਰਾਂ ਦੀ ਕੀਤੀ। ਮਗਰ ਸਰਕਾਰਾਂ ਨੂੰ ਚਾਹੀਦਾ ਵਾ ਕਿ ਜਿਹੜੇ ਲੋਕ ਮਤਲਬ ਕਿ ਇਸ ਟਾਈਮ ਹੜ੍ਹ ਦੇ ਵਿੱਚ ਜਿਨ੍ਹਾਂ ਦਾ ਨੁਕਸਾਨ ਹੋਇਆ ਸੀ, ਸਰਕਾਰ ਉਹਨਾਂ ਨੂੰ ਫੈਸਿਲਿਟੀਆਂ ਦੇਣ ਕਿ ਉਹ ਆਪਣੇ ਪੈਰਾਂ ਦੇ ਉੱਤੇ ਸਟੈਂਡ ਹੋ ਸਕਣ। ਫਿਰ ਜੇ ਸਰਕਾਰ ਚੋਂ ਆਮ ਆਦਮੀ ਪਾਰਟੀ ਚਾਹੁੰਦੀ ਆ ਕਿ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੇ ਉੱਤੇ ਫਿਰ ਆਪਣੀ ਸਰਕਾਰ ਬਣਾ ਸਕੀਏ, ਫਿਰ ਇਹਨਾਂ ਨੂੰ ਇਸ ਇਹਨਾਂ ਲੋਕਾਂ ਬਾਰੇ ਸੋਚਣਾ ਪੈਣਾ ਵਾ। ਜੇ ਇਹਨਾਂ ਲੋਕਾਂ ਦੇ ਬਾਰੇ ਇਹ ਨਹੀਂ ਸੋਚਣਗੇ, ਜੇ ਇਹਨਾਂ ਨੂੰ ਸੁਵਿਧਾਵਾਂ ਨਹੀਂ ਦੇਣਗੇ, ਤੇ ਫਿਰ ਆਮ ਆਦਮੀ ਪਾਰਟੀ ਆਉਣ ਵਾਲੇ ਸਮੇਂ ਦੇ ਵਿੱਚ ਕਦੀ ਵੀ ਇਸ ਮਤਲਬ ਕਿ ਇੱਥੇ ਪੰਜਾਬ ਛੱਡ ਕੇ ਪੂਰੇ ਭਾਰਤ ਦੇਸ਼ 'ਚ ਨਹੀਂ ਆਏਗੀ। ਤੇ ਇਸ ਕਰਕੇ ਜੇ ਇਹਨਾਂ ਨੂੰ ਮੈਂ ਦੱਸਣਾ ਚਾਹੁੰਦਾ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਕਿ ਜੇ ਤੁਸੀਂ ਸਰਕਾਰ ਬਣਾਉਣੀ ਆ ਤੇ ਜਿਨ੍ਹਾਂ ਲੋਕਾਂ ਦੇ ਹੜ੍ਹਾਂ 'ਚ ਨੁਕਸਾਨ ਹੋਏ ਸੀ, ਉਹਨਾਂ ਹੜ੍ਹਾਂ ਦੇ ਉਹਨਾਂ ਲੋਕਾਂ ਦੀ ਮਦਦ ਕੀਤੀ ਜਾਵੇ, ਉਹਨਾਂ ਦੇ ਪਰਿਵਾਰਾਂ ਦੀ ਮਦਦ ਕਰਕੇ, ਤੇ ਫਿਰ ਸਾਨੂੰ ਵੀ ਪਤਾ ਲੱਗੇ ਕਿ ਇਹ ਸਰਕਾਰਾਂ ਨੇ, ਆਮ ਆਦਮੀ ਪਾਰਟੀ ਨੇ ਇਸ ਪਰਿਵਾਰਾਂ ਬਾਰੇ ਕੁਝ ਸੋਚਿਆ ਸੀ। ਅਸੀਂ ਚਾਹੁੰਦੇ ਹਾਂ ਕਿ ਇਸ ਪਰਿਵਾਰਾਂ ਦੀ ਮਦਦ ਜਿਹੜੀ ਹੈ ਵੱਧ ਤੋਂ ਵੱਧ ਕੀਤੀ ਜਾਵੇ।
ਦੇ ਮਾਧਿਅਮ ਰਾਹੀਂ ਤੁਸੀਂ ਕੋਈ ਸੰਦੇਸ਼ ਦੇਣਾ ਚਾਹੋਗੇ?
ਜੀ ਜ਼ਰੂਰ ਸੰਦੇਸ਼ ਦੇਣਾ ਚਾਹਾਂਗੇ। ਅਸੀਂ ਤੇ ਚਾਹੁੰਦੇ ਹਾਂ ਕਿ ਸਾਡੇ ਜਿਹੜੇ ਸਾਡਾ ਐਸਸੀ ਭਾਈਚਾਰਾ ਹੈ ਜਾਂ ਹੋਰ ਵੀ ਅਦਰ ਕਾਸਟਾਂ ਦੇ ਲੋਕ ਆ, ਅੱਜ ਸਭ ਪੜ੍ਹੇ ਲਿਖੇ ਲੋਕ ਆ, ਬੜਾ ਅੱਛਾ ਪਿਆਰ ਮੁਹੱਬਤ ਬਣਿਆ ਸਭ ਦੇ ਵਿੱਚ। ਜਿਹੜੇ ਲੋਕ, ਕੁਛ ਲੋਕ ਸਾਡੇ ਲੋਕਾਂ ਨੂੰ ਲੜਾਉਣਾ ਚਾਹੁੰਦੇ ਆ, ਕੁਛ ਲੋਕ ਧਰਮਾਂ ਦੇ ਨਾਂ ਤੇ ਰਾਜਨੀਤੀਆਂ ਖੇਡਦੇ ਆ, ਕੁਛ ਲੋਕ ਜਾਤੀਵਾਦ ਕਰਦੇ ਆ, ਇਹਨਾਂ ਲੋਕਾਂ ਤੋਂ ਬਚੋ। ਕਿਉਂ ਕਿ ਪ੍ਰਮਾਤਮਾ ਨੇ ਇਨਸਾਨ ਬਣਾਇਆ ਵਾ, ਅਸੀਂ ਇਨਸਾਨ ਦੀ ਗੱਲ ਕਰੀਏ, ਬਲਕਿ ਜਾਤੀਵਾਦ ਦੀ ਗੱਲ ਨਾ ਕਰੀਏ। ਕਿਉਂ ਕਿ ਦੇਖੋ, ਕੱਲ੍ਹ ਨੂੰ ਜਦੋਂ ਕੋਈ ਬੰਦਾ ਹੌਸਪੀਟਲ ਦੇ ਵਿੱਚ ਦਾਖਲ ਹੋਇਆ ਹੁੰਦਾ ਵਾ, ਉਹਨੂੰ ਕਿਤੇ ਬਲੱਡ ਦੀ ਲੋੜ ਪੈਂਦੀ ਆ, ਉਹ ਜਦੋਂ ਬਲੱਡ ਲੈਣ ਜਾਂਦਾ, ਕਦੀ ਉਹਨੇ ਜਾਤੀਵਾਦ ਨਹੀਂ ਵੇਖੀ, ਨਾ ਉਹਨੇ ਇਹ ਨਹੀਂ ਕਦੀ ਕਿਹਾ ਕਿ ਐਸਸੀ ਦਾ ਖੂਨ ਹੈ ਜਾਂ ਬੀਸੀ ਦਾ ਖੂਨ ਹੈ ਜਾਂ ਓਬੀਸੀ ਦਾ ਖੂਨ ਹੈ ਤੇ ਜਾਂ ਜਨਰਲ ਦਾ ਖੂਨ ਹੈ। ਉਹ ਕਹਿੰਦਾ ਕੀ ਹੈ ਕਿ ਮੇਰੇ ਪਰਿਵਾਰ ਦੀ ਜਾਨ ਬਚਣੀ ਚਾਹੀਦੀ ਆ। ਉਸ ਟਾਈਮ ਦੇ ਵਿੱਚ ਤੇ ਅਸੀਂ ਜਾਤੀਵਾਦ ਦੀ ਗੱਲ ਨਹੀਂ ਕਰਦੇ। ਉਸ ਟਾਈਮ 'ਚ ਅਸੀਂ ਕਹਿੰਦੇ ਨਹੀਂ ਜੀ ਨਹੀਂ, ਬਲੱਡ ਦੇ ਦਿਓ ਤੇ ਅਸੀਂ ਆਪਣੇ ਬੰਦੇ ਨੂੰ ਬਚਾਈਏ, ਠੀਕ ਹੈ ਜੀ। ਮਗਰ ਮੈਂ ਤੁਹਾਨੂੰ ਬੇਨਤੀ ਕਰਦਾ ਵਾਂ ਕਿ ਆਪਣੇ ਜਿੰਨਾ ਵੀ ਭਾਈਚਾਰਾ ਵਾ, ਉਹਨਾਂ ਆਪਸ 'ਚ ਪਿਆਰ ਬਣਾ ਕੇ ਰੱਖੋ। ਜਿਹੜੇ ਲੋਕ ਜਾਤੀਵਾਦ ਕਰਦੇ, ਉਹਨਾਂ ਦਾ ਵਿਰੋਧ ਜ਼ਰੂਰ ਕਰੋ, ਉਹਨਾਂ ਲੋਕਾਂ ਨੂੰ ਅਕਲ ਸਿਖਾਓ ਕਿ ਤੂੰ ਬਈ ਇਹ ਚੀਜ਼ ਸਾਡੇ ਵਿੱਚ ਨਹੀਂ ਲਿਆਉਣੀ। ਕਿ ਉਹ ਸਮਾਜ 'ਚ ਅਸੀਂ ਲੋਕ ਵਿਚਰਦੇ ਹਾਂ, ਸਾਡਾ ਕਈ ਅਦਰ ਕਾਸਟਾਂ ਦੇ ਨਾਲ ਪਿਆਰ ਆ, ਸਾਡਾ ਪਰਿਵਾਰਿਕ ਸਾਂਝ ਬਣੀ ਹੋਈ ਆ, ਇੱਕ ਬੁਰਕੀ ਆ ਸਾਡੀ ਉਹਨਾਂ ਦੇ ਨਾਲ। ਸ਼ਰਾਰਤੀ ਅਨਸਰ ਇਹ ਚਾਹੁੰਦੇ ਨਹੀਂ ਆ, ਉਹ ਲੋਕਾਂ ਨੂੰ ਘਬਰਾਹਟ ਹੋਣ ਲੱਗ ਪਈ ਆ ਕਿ ਇਹ ਆਪਸ 'ਚ ਪਿਆਰ ਮੁਹੱਬਤ ਕਿਉਂ ਬਣਾ ਕੇ ਰੱਖੇ ਆ। ਇਹਨਾਂ ਲੋਕਾਂ ਤੋਂ ਜਿਹੜਾ ਵਾ ਆਪਾਂ ਨੂੰ ਜਿਹੜਾ ਧਿਆਨ ਰੱਖਣਾ ਪੈਣਾ ਵਾ ਕਿ ਇਹ ਲੋਕ ਸਾਡੇ ਵਿੱਚ ਪਾ ਬੈਠ ਕੇ ਵਿਵਾਦ ਔਰ ਪਾੜ ਨਾ ਪਾਉਣ। ਇਹ ਚੀਜ਼ ਦਾ ਜ਼ਰੂਰ ਧਿਆਨ ਰੱਖਿਆ ਜਾਵੇ। ਆਉਣ ਵਾਲੇ ਸਮੇਂ ਦੇ ਵਿੱਚ ਆਪਣਾ ਪਿਆਰ ਮੁਹੱਬਤ ਬਣਾ ਕੇ ਰੱਖੋ, ਆਪਣੇ ਬੱਚਿਆਂ 'ਚ ਇਹ ਅੱਛੀ ਸੋਚ ਰੱਖੋ ਔਰ ਜਿਹੜੇ ਨਸ਼ਿਆਂ ਤੋਂ ਬੱਚੇ ਆਪਣੇ ਬਚਾ ਕੇ ਰੱਖੋ। ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਆ ਆਪਣੇ ਬੱਚੇ ਪੜ੍ਹ ਲਿਖ ਕੇ ਇੱਕ ਅੱਛੀ ਪੋਸਟਾਂ ਦੇ ਉੱਤੇ ਬਹਿ ਕੇ ਸਮਾਜ ਦਾ ਨਾਮ ਰੋਸ਼ਨ ਕਰ ਸਕਣ ਜੀ। ਜੈ ਵਾਲਮੀਕੀ।
ਐਸੀ ਇੱਕ ਵਿਸ਼ੇਸ਼ ਮੁਲਾਕਾਤ ਵੀਰ ਸੁਮਿਤ ਕਾਲੀ ਜੀ ਦੇ ਨਾਲ, ਜਿਨ੍ਹਾਂ ਦੇ ਨਾਲ ਕਿ ਕੁਝ ਵਿਸ਼ੇਸ਼ ਮੁੱਦਿਆਂ ਤੇ ਗੱਲਬਾਤ ਹੋਈ। ਪੱਤਰਕਾਰ ਸਾਹਿਬ ਸਿੰਘ ਨਾਲ ਸਿਮਰਨ ਮੱਟੂ ਦੀ ਵਿਸ਼ੇਸ਼ ਰਿਪੋਰਟ।